ਦੇਸ਼ ਨਾ ਕੋਈ ਤੇ ਨਾ ਮਰਿਆਂ ਦੀਆਂ ਥਾਵਾਂ।
ਓਏ ਓਏ, ਤੂੰ ਪਾਗਲ ਹੋ ਗਿਆ? ਓਏ ਜੱਸੇ, ਤੂੰ ਮੈਨੂੰ ਛੱਡ ਕੇ ਜਾਏਗਾ? ਤੂੰ ਪਾਗਲ ਹੋ ਗਿਆ? ਓਏ, ਮੈਂ ਤੈਨੂੰ ਕਿੰਨੇ ਲਾਡਾਂ ਤੇ ਚਾਵਾਂ ਦੇ ਨਾਲ ਪਾਲਿਆ। ਓਏ, ਤੇਰੀ ਪੜ੍ਹਾਈ ਲਈ ਮੈਂ ਦਿਨ ਰਾਤ ਇੱਕ ਕਰ ਦਿੱਤਾ। ਤੂੰ ਮੈਨੂੰ ਇੱਕ- ਮੈਨੂੰ ਛੱਡ ਕੇ ਜਾਏਗਾ? ਇਹ ਘਰ ਤਾਂ ਮੈਨੂੰ ਛੱਡ ਕੇ ਜਾਣਾ ਚਾਹੀਦਾ। ਗੁਨਾਹਗਾਰ ਤੁਸੀਂ ਨਹੀਂ, ਕਸੂਰ ਤੁਹਾਡਾ ਨਹੀਂ। ਓਏ, ਗੁਨਾਹਗਾਰ ਤਾਂ ਮੈਂ ਆ। ਆ ਦੁਨੀਆ ਤੇ ਪਤਾ ਨਹੀਂ ਕਿਹੜੇ ਲਾਲਚ ਨੇ, ਆ ਪਤਾ ਨਹੀਂ ਕਿਹੜੇ ਡਰ ਨੇ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ, ਮੈਨੂੰ ਆਪਣੇ ਹੀ ਘਰ ਦੇ ਵਿੱਚ ਜ਼ੁਲਮ ਕਰਨ ਲਈ ਮਜਬੂਰ ਕਰ ਦਿੱਤਾ ਤੇ ਮੈਂ ਆਪਣੀ ਹੀ ਕੁੱਖ ਦਾ ਦੁਸ਼ਮਣ ਬਣ ਕੇ ਬਹਿ ਗਿਆ। ਗਲਤੀ ਮੇਰੀ ਆ ਬਾਈ, ਹੋ ਸਕੇ ਤਾਂ ਮੈਨੂੰ ਮਾਫ ਕਰ ਦੇ, ਪਰ ਮੈਨੂੰ ਛੱਡ ਕੇ ਨਾ ਜਾਈਂ ਬਾਈ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੈਂ ਆਪਣੇ ਪਰਿਵਾਰ ਨੂੰ ਆਪਣੇ ਤੋਂ ਦੂਰ ਨਹੀਂ ਵੇਖ ਸਕਦਾ ਬਾਈ, ਮੈਨੂੰ ਮਾਫ ਕਰ ਦੇ।
ਉਹ ਬਾਈ, ਕਹਿੰਦੇ ਹੁੰਦੇ ਆ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਤੁਹਾਨੂੰ ਭੁੱਲਿਆ ਨਹੀਂ ਕਹਿੰਦੇ। ਤੇ ਨਾਲੇ ਮਾਫੀ ਮੇਰੇ ਕੋਲੋਂ ਨਹੀਂ, ਮਾਫੀ ਮੰਗ ਭਾਬੀ ਕੋਲੋਂ, ਜਿਹਦਾ ਤੂੰ ਦਿਲ ਦੁਖਾਇਆ।
ਹਾਂ ਗੁਰਜੀਤ, ਮੈਂ ਤੇਰੇ ਕੋਲੋਂ ਮਾਫੀ ਮੰਗਣ ਦੇ ਕਾਬਿਲ ਤਾਂ ਨਹੀਂ ਰਿਹਾ, ਕਿਉਂਕਿ ਮੈਂ ਤੇ ਬੇਬੇ ਤੈਨੂੰ ਹਰ ਰੋਜ਼ ਜਲੀਲ ਕਰਦੇ ਰਹੇ, ਤੈਨੂੰ ਇਸ ਗੱਲ ਲਈ ਮਜਬੂਰ ਕਰਦੇ ਰਹੇ ਕਿ ਜਦ ਵੀ ਤੂੰ ਬੱਚੇ ਨੂੰ ਜਨਮ ਦੇਵੇਂ ਤਾਂ ਉਹ ਧੀ ਨਹੀਂ, ਇੱਕ ਪੁੱਤ ਹੋਣਾ ਚਾਹੀਦਾ। ਓਏ, ਪਰ ਮੈਂ ਪਾਗਲ ਤਾਂ ਇਹ ਵੀ ਭੁੱਲ ਗਿਆ ਕਿ ਔਰਤ ਸਿਰਫ ਬੱਚੇ ਨੂੰ ਜਨਮ ਦੇ ਸਕਦੀ ਆ, ਔਰਤ ਬੱਚੇ ਨੂੰ ਜਨਮ ਦੇ ਸਕਦੀ ਆ ਤੇ ਇਸ ਗੱਲ ਦਾ ਫੈਸਲਾ ਕਦੇ ਕੋਈ ਕਦੇ ਕੋਈ ਔਰਤ ਨਹੀਂ ਉਹ ਕਰ ਸਕਦੀ ਕਿ ਉਸ ਦੀ ਕੁੱਖ ਵਿੱਚੋਂ ਧੀ ਪੈਦਾ ਹੋਵੇਗੀ ਜਾਂ ਉਸ ਦੀ ਕੁੱਖ ਵਿੱਚੋਂ ਪੁੱਤਰ ਪੈਦਾ ਹੋਵੇਗਾ। ਇਸ ਗੱਲ ਦਾ ਫੈਸਲਾ ਤਾਂ ਹਮੇਸ਼ਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਆਪ ਕਰਨਾ ਹੁੰਦਾ। ਤੇ ਮੈਂ ਤੇਰੇ ਉੱਤੇ ਜ਼ੁਲਮ ਕਰਦਾ ਰਿਹਾ, ਤੈਨੂੰ ਜਲੀਲ ਕਰਦਾ ਰਿਹਾ। ਹੋ ਸਕੇ ਤਾਂ ਮੈਨੂੰ ਮਾਫ ਕਰ ਦੀਂ ਗੁਰਜੀਤ, ਤੇ ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਹੁਣ ਸਾਡੇ ਘਰ ਦੇ ਵਿੱਚ ਭਾਵੇਂ ਧੀ ਪੈਦਾ ਹੋਵੇ ਤਾਂ ਅਸੀਂ ਉਹਨੂੰ ਅਸੀਂ ਉਹਨੂੰ ਇਸ ਧਰਤੀ ਤੇ ਆਉਣ ਦੇਵਾਂਗੇ, ਅਸੀਂ ਉਹਨੂੰ ਜਨਮ ਲੈਣ ਦੇਵਾਂਗੇ। ਤੇ ਨਾਲੇ ਮੈਂ ਆਪਣੀ ਧੀ ਨੂੰ ਉਦੋਂ ਤੱਕ ਪੜ੍ਹਾਉਂਦਾ ਰਵਾਂਗਾ ਗੁਰਜੀਤ, ਉਦੋਂ ਤੱਕ ਪੜ੍ਹਾਉਂਦਾ ਰਵਾਂਗਾ ਜਦੋਂ ਤੱਕ ਮੇਰੀ ਧੀ ਦੁਨੀਆ ਦੀ ਉਸ ਕੁਰਸੀ ਉੱਤੇ ਨਹੀਂ ਉਹ ਬੈਠ ਜਾਂਦੀ ਜਿੱਥੇ ਜਾ ਕੇ ਆ ਸਾਰੀ ਦੁਨੀਆ ਮੇਰੀ ਧੀ ਨੂੰ ਸਲੂਟ ਨਹੀਂ ਉਹ ਮਾਰਦੀ।
ਧੀਆਂ ਬਿਨਾਂ ਨਾ ਚਲਾਇਆ ਜੱਗ ਜਾਣਾ ਏ, ਦਿਲ ਚ ਵਸਾਣਾ ਬਾਤ ਨੂੰ। ਧੀਆਂ ਮਾੜੀਆਂ ਬਣਾਈਆਂ ਐ ਸਮਾਜ ਨੇ, ਉੱਠ ਕੇ ਨਾ ਖਾਣ ਰਾਤ ਨੂੰ, ਉੱਠ ਕੇ ਨਾ ਖਾਣ ਰਾਤ ਨੂੰ, ਉੱਠ ਕੇ ਨਾ ਖਾਣ ਰਾਤ ਨੂੰ।
ਕਹਿੰਦੇ ਨੇ ਲੋਕ।